ਬੰਦ ਕਰੋ ਰਾਤੀ ਡੀਜੇ।
ਮੇਰੇ ਪੱਲੇ ਪਾ ਦੇ ਤੂੰ ਸਬਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਜਿਹੜੇ ਘਰ ਛਾਂ ਹੈ ਨੀ ਉਸ ਘਰੇ ਰੁੱਖ ਹੋ ਜੇ, ਜਿਹੜੇ ਘਰ ਪੁੱਤ ਹੈ ਨੀ ਉਸ ਘਰੇ ਪੁੱਤ ਹੋ ਜੇ। ਚਾਰੇ ਪਾਸੇ ਠੰਡ ਵਰਤਾਈ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ। ਨਾ ਗਰੀਬ ਹੋਵੇ, ਐਸਾ ਨਾ ਕੋਈ ਜਿਹਨੂੰ ਰੋਟੀ ਨਾ ਨਸੀਬ ਹੋਵੇ।
ਮੇਰਾ ਨਾਮ ਹਰਬੰਸ ਸਿੰਘ ਬਰਿਆਣਾ ਜੀ, ਸਨ ਆਫ ਕੇਵਲ ਸਿੰਘ ਬਰਿਆਣਾ, ਪਿੰਡ nangal ishar। ਅੱਜ ਮੈਨੂੰ ਮੌਕਾ ਮਿਲਿਆ ਸੰਤ ਬਾਬਾ ਸੀਲ ਨਾਥ ਜੀ ਬਾਰੇ ਕੁਝ ਦੱਸਣ ਦਾ, ਕਿਉਂਕਿ ਅੱਜ ਉਹਨਾਂ ਦਾ ਸਾਲਾਨਾ ਭੰਡਾਰਾ ਆ, ਜਿਹੜਾ ਕਿ ਪਿੰਡ ਵਾਲੇ ਸਾਰੇ ਰਲ ਮਿਲ ਕੇ ਹਰ ਸਾਲ ਲਗਾਉਂਦੇ ਆ। ਸੰਤ ਬਾਬਾ ਸੀਲ ਨਾਥ ਜੀ ਇੱਕ ਬੜੇ ਜ਼ਿਮੀਂਦਾਰ ਘਰਾਣੇ ਤੋਂ ਸੀਗੇ, ਬਰਨਾਲੇ ਕੋਲ ਤੋਂ। ਉਹ ਸਾਧ ਹੋ ਗਏ, ਮੁੰਦਰਾਂ ਪਾ ਲਈਆਂ, ਪਰ ਰੱਬ ਨਹੀਂ ਲੱਭਿਆ। ਉਹ ਕਹਿੰਦੇ ਕਿਸੇ ਨੇ ਉਹਨਾਂ ਨੂੰ ਫਿਰ ਇੱਕ ਹੋਰ ਸਾਧੂ ਨੇ ਕਿਹਾ ਵੀ ਰੱਬ ਲੱਭਣਾ ਤੇ ਪਿੰਡਾਂ 'ਚੋਂ ਜਾ ਕੇ ਲੋਕਾਂ ਦਾ ਸੁਧਾਰ ਕਰ। ਉਹ ਤਲਵੰਡੀ ਆਣ ਕੇ ਬੈਠ ਗਏ। ਜਦੋਂ ਤਲਵੰਡੀ ਆਏ ਤਾਂ ਤਲਵੰਡੀ ਕਹਿੰਦੇ ਵੀ ਮੈਨੂੰ ਤਾਂ ਭਾਈ ਉਹਨਾਂ ਨੇ, ਮੈਂ ਸ਼ਰਾਬੀਆਂ ਨੇ ਹਟਾਉਣਾ ਕੀ, ਉਹਨੇ ਮੈਨੂੰ ਪੀਣ ਲਾ ਲਾਉਣ ਲੱਗੇ ਸੀ। ਉਦੋਂ ਬਾਅਦ ਉਹ ਉੱਥੋਂ ਉੱਠ ਕੇ ਸਾਡੇ ਪਿੰਡ ਆਏ ਤਾਂ ਬਾਬਾ ਜੀ, ਸਾਡੇ ਬਾਬਾ ਜੀ ਬੇਲਾ ਸਿੰਘ ਤੇ ਬਾਬਾ ਜੀ ਹਜ਼ਾਰਾ ਸਿੰਘ, ਜਿਹੜੇ ਕਿ ਸ਼ਾਹ ਕਹਿੰਦੇ ਸੀ ਉਹਨਾਂ ਨੂੰ, ਉਹਨਾਂ ਨੂੰ ਟੱਕਰ ਗਏ ਤਾਂ ਉਹਨਾਂ ਨੇ ਅੰਬਾਂ ਵਿੱਚ ਕੁੱਲੀ ਪਾ ਕੇ ਦਿੱਤੀ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਮਾਤਾ ਸ਼ੰਕਰ ਕੌਰ ਦੇ ਘਰ ਇੱਕ ਕਮਰਾ ਸੀਗਾ ਉਹਨਾਂ ਦੀ ਹਵੇਲੀ 'ਚ, ਉੱਥੇ ਰੱਖੇ। ਤੇ ਫਿਰ ਬਾਬਾ ਜੀ ਜਿਹੜੇ ਲਾਸਟ ਉਹਨਾਂ ਦੇ ਤੀਹ ਪੈਂਤੀ ਸਾਲ ਕਰੀਬਨ, ਮੈਨੂੰ ਪੱਕਾ ਹੁਣ ਯਾਦ ਨਹੀਂ ਕਿੰਨੇ ਸਾਲ, ਪਰ ਉਹ ਸਾਡੇ ਹਵੇਲੀ ਰਹੇ ਆ। ਪਹਿਲਾਂ ਉਹ ਇੱਕ ਕੋਠੜੀ 'ਚ ਸੀਗੇ, ਫਿਰ ਅਸੀਂ ਉਹਨਾਂ ਨੂੰ ਚੁਬਾਰਾ ਪਾ ਕੇ ਦਿੱਤਾ ਤੇ ਜਿੱਥੇ ਉਹਨਾਂ ਦੀ ਸਾਰੀ ਸਲਤਨਤ ਆ ਕੇ ਮਿਲਦੀ ਸੀ, ਜਿੰਨੇ ਵੀ ਬੰਦੇ ਸੀ। ਇਲਾਕੇ 'ਚ ਉਹਨਾਂ ਦਾ ਬਹੁਤ ਪ੍ਰਭਾਵ ਸੀ। ਉਹਨਾਂ ਨੇ ਇੰਨਾ ਲੋਕਾਂ ਨੂੰ ਚੰਗੇ ਰਸਤਿਆਂ ਤੇ ਪਾਇਆ ਕਿ ਅੱਜ ਵੀ ਅਸੀਂ ਇਹ ਯਾਦ ਕਰਦੇ ਹਾਂ। ਤੇ ਇੱਕ ਚੀਜ਼ ਜਿਹੜੀ ਉਹ ਕਹਿੰਦੇ ਹੁੰਦੇ ਸੀ, ਘਰਦਿਆਂ ਦਾ ਸਤਿਕਾਰ ਕਰੋ, ਜਿਹੜਾ ਤੁਹਾਡਾ ਪੱਠੇ ਵੱਢਦਾ, ਜਿਹੜਾ ਤੁਹਾਡਾ ਹਲ ਵਾਹੁੰਦਾ, ਉਹ ਤੁਹਾਡਾ ਸਹੀ ਗੁਰੂ ਉਹ ਆ, ਨਾ ਕਿ ਮੈਂ ਆ। ਤੇ ਜਿਹੜੀ ਕਿ ਉਹਨਾਂ ਦੀ ਬੜਾ ਵਡੱਪਣ ਸੀ, ਇਸੇ ਕਰਕੇ ਉਹ ਸਾਡੇ ਬਾਬਾ ਜੀ ਹੁਣਾਂ ਨੂੰ ਆਪਣੇ ਭਰਾ ਕਹਿੰਦੇ ਹੁੰਦੇ ਸੀ ਤੇ ਬਾਬਾ ਜੀ ਹੁਣੀ ਵੀ ਉਹਨੂੰ ਉਹਨਾਂ ਨੂੰ ਸਦਾ ਭਰਾ ਹੀ ਸਮਝਿਆ। ਤੇ ਅਸੀਂ ਉਹਨਾਂ ਨੂੰ ਆਪਣੇ ਬਾਬਾ ਜੀ ਦੇ ਤੌਰ ਤੇ ਹੀ, ਜਿੱਦਾਂ ਗ੍ਰੈਂਡਫਾਦਰ ਕਹਿ ਲਓ, ਉਹਨਾਂ ਦੇ ਤੌਰ ਤੇ ਵਰਤਦੇ ਰਹੇ ਹਾਂ। ਤੇ ਉਹਨਾਂ ਨੂੰ ਰੋਟੀ ਲੈ ਕੇ ਜਦੋਂ ਜਾਣਾ, ਅਸੀਂ ਠਾਹ ਕਰਕੇ ਡਰਾਉਣਾ ਵੀ, ਉਹਨੇ ਕਹਿਣਾ ਉਹ ਮੈਂ ਡਰ ਗਿਆ। ਤੇ ਇੰਨਾ ਪਿਆਰ ਸੀ, ਮੇਰਾ ਨਾਂ ਵੀ ਉਹਨੇ ਰੱਖਿਆ ਸੀ। ਤੇ ਉਹਨਾਂ ਦਾ ਜਦੋਂ ਪੂਰੇ ਹੋਏ ਤਾਂ ਸਾਡੇ ਜਿਹੜੇ ਬੌਲਦ ਆ, ਬੁੱਝਾ ਸਾਹਿਬ ਲੈ ਕੇ ਜਾਣਾ ਸੀ ਉਹਨਾਂ ਨੇ, ਤੇ ਗਿਆਨਾਨੰਦ ਜੀ ਵੀ ਹੋ ਸਕਦਾ ਹਾਜ਼ਰ ਹੋਣ ਜਿਨ੍ਹਾਂ ਦਾ, ਪਰ ਬੁੱਝਾ ਸਾਹਿਬ ਵਾਲਿਆਂ ਨੇ ਸਾਡੇ ਕੋਲ ਆਣ ਕੇ ਕਿਹਾ ਸੀ ਕਿ ਚਲੋ ਬੁੱਝਾ ਸਾਹਿਬ ਲੈ ਸਕਦੇ ਆ, ਪਰ ਸਾਡੇ ਬੌਲਦਾਂ ਨੇ, ਮੈਂ ਹੱਕ ਰਿਹਾ ਸੀ ਗੱਡਾ, ਬੌਲਦ ਮੇਰੇ ਤੋਂ ਰੁਕ ਨਹੀਂ ਸਕੇ। ਉਹਨਾਂ ਨੇ ਸਾਡੇ ਇਸ ਜਿਹੜੀ ਜਗ੍ਹਾ ਆ ਤੇ ਖੜੇ ਆ, ਇੱਥੇ ਗੱਡਾ ਮੋੜਤਾ। ਉੱਥੇ ਹੀ ਅਸੀਂ ਗੱਡਾ ਰੋਕ ਕੇ ਉਹਨਾਂ ਦੀ ਮਜ਼ਾਰ ਬਣਾਈ ਹੋਈ ਆ, ਉਹਨਾਂ ਦਾ ਇਹ ਜਗ੍ਹਾ ਬਣਾਈ ਹੋਈ ਆ, ਜਿੱਥੇ ਹਰ ਸਾਲ ਸਾਲਾਨਾ ਮੇਲਾ, ਸਾਲਾਨਾ ਲੰਗਰ, ਜਿਹੜਾ ਕਿ ਸਾਰੇ ਨਗਰ ਨੂੰ, ਸਾਰੇ ਏਰੀਏ ਨੂੰ ਸੱਦ ਕੇ ਕੀਤਾ ਜਾਂਦਾ। ਤੇ ਸੰਗਤਾਂ ਦਾ ਬਹੁਤ ਬਹੁਤ ਮਤਲਬ ਧੰਨਵਾਦੀ ਹਾਂ ਮੈਂ ਕਿ ਜਿੱਦਾਂ ਆਣ ਕੇ ਸੇਵਾ ਕਰ ਰਹੀਆਂ ਤੇ ਜਿਸ ਤਰ੍ਹਾਂ ਲੰਗਰ ਛਕ ਰਹੀਆਂ। ਸਾਡੇ ਪਰਿਵਾਰ ਵੱਲੋਂ ਤੇ ਸਾਡੇ ਸਮੂਹ ਪੰਚਾਇਤ ਵੱਲੋਂ, ਸਾਡੇ ਸਮੂਹ ਪਿੰਡ ਵੱਲੋਂ ਅਸੀਂ ਬਾਬਾ ਸੀਲ ਨਾਥ ਜੀ ਦੇ ਇੰਨੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਗਰ ਤੇ ਕਿ ਸਾਡੇ ਏਰੀਆ ਤੇ ਇੰਨੀ ਕਿਰਪਾ ਕੀਤੀ ਆ।
ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।